ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਬਹੁਤ ਦਿਲਚਸਪ ਵਿਸ਼ਾ ਹੈ, ਸਾਰਿਆਂ ਦੇ ਸੁਣਨ ਵਾਲਾ, ਧਿਆਨ ਨਾਲ ਸੁਣੋ। ਆਪਾਂ ਅਕਸਰ ਸੁਣਦੇ ਹਾਂ ਕਿ ਧਾਰਮਿਕ ਸਥਾਨ ਉੱਤੇ ਜਾਂਦੇ ਹੋਏ ਪੂਰਾ ਟੱਬਰ ਐਕਸੀਡੈਂਟ 'ਚ ਮਰ ਗਿਆ, ਜਾਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਰਸਤੇ 'ਚ ਗੱਡੀ ਦਾ ਐਕਸੀਡੈਂਟ ਹੋ ਗਿਆ, ਪਹਾੜੀ ਤੋਂ ਡਿੱਗ ਪਈ, ਖਿਸਕ ਗਈ, ਸਾਰਾ ਟੱਬਰ ਥਾਂ ਹੀ ਖਤਮ ਹੋ ਗਿਆ। ਹੁੰਦਾ ਬਹੁਤ ਅਫਸੋਸ ਹੈ ਕਿ ਉਹ ਧਰਮ ਸਥਾਨ ਠੀਕ ਨਹੀਂ ਸੀ। ਧਰਮ ਸਥਾਨ ਦੀ ਸ਼ਕਤੀ ਤਾਂ ਸਦਾ ਮੌਜੂਦ ਰਹਿੰਦੀ ਹੈ, ਪਰ ਯਾਤਰੀ ਦੀ ਸਥਿਤੀ, ਤਿਆਰੀ, ਮਰਿਆਦਾ, ਬਹੁਤ ਸਾਰੇ ਸਵਾਲ ਤੁਹਾਨੂੰ ਅੱਜ ਉਹਨਾਂ ਦਾ ਮੈਂ ਜਵਾਬ ਦੇਣਾ ਹੈ। ਮੈਂ ਵਨ ਬਾਏ ਵਨ ਦੱਸਾਂਗੀ ਕਿ ਇਸ ਪਿੱਛੇ ਕਿਹੜਾ ਲੌਜਿਕ ਹੈ, ਕਿਹੜੇ ਪੁਰਾਤਨ ਗ੍ਰੰਥਾਂ ਦੇ ਵਿੱਚ ਕਾਰਨ ਦਰਜ ਹਨ ਕਿ ਅਜਿਹਾ ਕਿਉਂ ਹੋ ਜਾਂਦਾ ਹੈ ਮਿਸ ਹੈਪਨਿੰਗ ਕਿਸੇ ਵੀ ਪਰਿਵਾਰਾਂ ਨਾਲ। ਇਹ ਸਿਰਫ ਇੱਕ ਵਿਅਕਤੀ ਦੇ ਕਰਮਾਂ ਕਰਕੇ ਨਹੀਂ ਆਉਂਦੀ। ਪਹਿਲੀ ਗੱਲ, ਮੌਤ ਪੂਰੇ ਪਰਿਵਾਰਕ ਕਰਮ ਸੰਬੰਧ ਦੇ ਪਿੱਛੇ ਹੁੰਦੇ ਆ। ਜੇ ਕਿਸੇ ਟੱਬਰ ਵਿੱਚ ਕਿਸੇ ਨੇ ਪਿਛਲੇ ਜਨਮਾਂ 'ਚ ਗੰਭੀਰ ਪਾਪ ਕੀਤੇ ਹੋਣ, ਜਿਵੇਂ ਅਨਾਥਾਂ ਦੀ ਹੱਤਿਆ, ਗੁਰੂ ਧਰੋਹ, ਰਿਸ਼ਤਿਆਂ ਨਾਲ ਧੋਖਾ, ਤਾਂ ਫਿਰ ਉਹ ਸੰਚਿਤ ਕਰਮਾਂ ਦੀ ਵਜ੍ਹਾ ਨਾਲ ਪੂਰੇ ਪਰਿਵਾਰ ਉੱਤੇ ਉਹ ਭਾਰੀ ਪੈ ਜਾਂਦਾ। ਉਹ ਸੰਕਟ ਸਾਰਾ ਟੱਬਰ ਨੂੰ ਲੈ ਡੁੱਬਦਾ, ਜਦੋਂ ਕੋਈ ਸਥਿਤੀ ਇੱਕ ਵਿਅਕਤੀ ਦੇ ਸੰਚਿਤ ਕਰਮਾਂ ਦੀ ਇੰਨੀ ਗੰਭੀਰ ਹੋਵੇ ਤਾਂ। ਜੇ ਇੱਕ ਵਿਅਕਤੀ ਕਰਦਾ ਤਾਂ ਪਾਪ ਆ, ਤਾਂ ਉਹ ਫਲ ਕਈ ਵਾਰ ਉਹਦੀ ਅਗਲੀ ਪੀੜ੍ਹੀ ਜਾਂ ਉਹਦੇ ਪਰਿਵਾਰ, ਜਿਹੜੇ ਕਿ ਵਿਚਾਰੇ ਨਿਰਦੋਸ਼ ਹੁੰਦੇ ਆ, ਉਹਨਾਂ ਮੈਂਬਰਾਂ ਨੂੰ ਵੀ ਭੁਗਤਣਾ ਪੈ ਜਾਂਦਾ। ਤੁਹਾਨੂੰ ਪਤਾ ਹੈ ਕਿ ਸੰਕਟ ਕਿਸੇ ਇੱਕ ਦੇ ਕਰਮਾਂ ਨਾਲ ਆਇਆ ਜਾਂ ਸਾਰਾ ਟੱਬਰ ਹੀ ਉਸ ਕਰਮਾਂ ਦਾ ਜ਼ਿੰਮੇਵਾਰ ਸੀ? ਪਰਿਵਾਰਕ ਸੰਕਟ ਇੱਕ ਵਿਅਕਤੀ ਦੇ ਕਰਮਾਂ ਦੀ ਤਾਕਤ ਹੋ ਜਾਂਦੇ ਆ, ਪਰ ਅਕਸਰ ਇਹ ਸੰਯੁਕਤ ਕਰਮ ਫਲ ਹੁੰਦੇ ਆ ਜੋ ਪਿਛਲੀਆਂ ਪੀੜ੍ਹੀਆਂ ਦੀਆਂ ਅਣਸੁਲਝੀਆਂ ਗਲਤੀਆਂ ਜਾਂ ਵਾਅਦੇ ਖਿਲਾਫ ਕੰਮ ਕਰ ਰਹੇ ਹੁੰਦੇ ਆ। ਸੋ ਮੈਂ ਤੁਹਾਨੂੰ ਇਹ ਵੀਡੀਓ ਤੁਸੀਂ ਅਖੀਰ ਤੱਕ ਦੇਖਣੀ ਆ। ਕਦੀ ਸੋਚਿਆ ਕਿ ਗਏ ਤਾਂ ਵਿਚਾਰੇ ਆਪਣੇ ਪਿਆਰੇ ਪੁਰਖਿਆਂ ਦੇ ਧਰਮ ਸਥਾਨ ਤੇ ਮੱਥਾ ਟੇਕਣਾ, ਖਾਨਦਾਨੀ ਥਾਵਾਂ ਹੁੰਦੀਆਂ ਨੇ, ਉੱਥੇ ਜਾਂਦੇ ਹੀ ਆ ਪਰਿਵਾਰ, ਔਰ ਸੋਚਿਆ ਹੁੰਦਾ ਸਾਲ 'ਚ ਇੱਕ ਵਾਰੀ ਜ਼ਰੂਰ ਇਸ ਕਰਮ ਨੂੰ ਨਿਭਾਉਣ ਜਾਣਾ ਹੈ। ਮੱਥਾ ਟੇਕਣ ਜਾਂਦੇ ਸਮੇਂ ਰਸਤੇ 'ਚ ਐਕਸੀਡੈਂਟ ਹੋ ਜਾਂਦੇ। ਜਦੋਂ ਰੱਬ ਦੇ ਦਰ ਤੇ ਜਾ ਰਹੇ ਆ ਤਾਂ ਐਡਾ ਕਹਿਰ ਵਾਪਰ ਕਿਉਂ ਗਿਆ, ਹੈ ਨਾ? ਤੇ ਇਹ ਵੀ ਰੱਬ ਦੀ ਮਰਜ਼ੀ ਹੈ ਜਾਂ ਕੋਈ ਇਦਾਂ ਦਾ ਅਦ੍ਰਿਸ਼ਟ ਕਰਮ ਸੀ ਲੁਕਿਆ ਬੈਠਾ ਜਿਹਦੇ ਕਰਕੇ ਹਾਦਸਾ ਵਾਪਰ ਗਿਆ? ਸੋ ਇਸ ਵੀਡੀਓ ਦੇ ਅੰਤ ਤੇ ਤੁਹਾਨੂੰ ਮੈਂ ਇੱਕ ਉਪਾਅ ਵੀ ਦੱਸਣਾ ਹੈ ਕਿ ਤੁਸੀਂ ਜਦੋਂ ਕਦੀ ਵੀ ਜ਼ਿੰਦਗੀ 'ਚ ਧਰਮ ਸਥਾਨ ਦੀ ਯਾਤਰਾ ਤੇ ਜਾਓ ਤਾਂ ਹਰੇਕ ਪਰਿਵਾਰ ਨੇ ਉਹ ਉਪਾਅ ਕਰਨਾ ਹੈ ਤਾਂ ਕਿ ਇਦਾਂ ਦੀ ਅਣਚਾਹੀ ਵਿਪਤਾ ਤੋਂ ਬਚਿਆ ਜਾ ਸਕੇ। ਮੇਰੇ ਮਨ 'ਚ ਨਾ ਅਸਲ 'ਚ ਇਹ ਵੀਡੀਓ ਬਣਾਉਂਦਿਆਂ ਚਾਰ ਸਵਾਲ ਪੈਦਾ ਹੋਏ ਸੀ। ਪਹਿਲਾ ਸਵਾਲ ਸੀ ਕਿ ਇਦਾਂ ਹੁੰਦਾ ਕਿਉਂ, ਹੋਣਾ ਨਹੀਂ ਚਾਹੀਦਾ। ਜਦੋਂ ਮਨੁੱਖ ਰੂਹਾਨੀ ਯਾਤਰਾ ਦੀ ਤਿਆਰੀ ਬਿਨਾਂ ਕਰੇ, ਸਿਰਫ ਰਿਵਾਜ ਨਿਭਾਉਣ, ਆਦਤ ਵਸ ਜਾਂ ਨਾਮ ਬਣਾਉਣ ਲਈ ਕਿ ਅਸੀਂ ਚੱਲੇ ਹਾਂ ਜੀ, ਵਾਹ ਵਾਹ ਹੋ ਗਈ, ਇਹ ਹਰ ਸਾਲ ਜਾਂਦੇ ਆ, ਦਿਖਾਵੇ ਮਾਤਰ 'ਚ, ਤਾਂ ਉਹਦੀ ਯਾਤਰਾ ਰੂਹਾਨੀ ਨਹੀਂ ਹੁੰਦੀ, ਉਹ ਭੌਤਿਕ ਰਹਿ ਜਾਂਦੀ ਹੈ। ਇਹ ਰਾਹ ਅਰਧ ਰਸਤਾ ਰਹਿ ਜਾਂਦਾ ਜਿੱਥੇ ਸੰਕਟ ਬਣਦੇ ਆ। ਜੇਕਰ ਕਿਸੇ ਮਨੁੱਖ ਦੀ ਧਾਰਮਿਕ ਯਾਤਰਾ ਦਾ ਉਦੇਸ਼ ਸਿਰਫ ਸਰੀਰਕ ਮੱਥਾ ਟੇਕਣਾ, ਹੁੰਦਾ, ਪੁਰਖਾਂ ਦੀ ਰੀਤ ਨਿਭਾਉਣਾ ਜਾਂ ਆਪਣੀ ਆਸਥਾ ਦੀ ਪੂਰੀ ਤਸਦੀਕ ਤੋਂ ਬਿਨਾਂ ਸਿਰਫ ਰਿਵਾਜ ਨਿਭਾਉਣ ਤੱਕ ਸੀਮਤ ਹੁੰਦਾ, ਤਾਂ ਉਸ ਯਾਤਰਾ ਦੀ ਊਰਜਾ ਰੱਖਿਆ ਨਹੀਂ ਕਰਦੀ। ਧਾਰਮਿਕ ਯਾਤਰਾ ਇੱਕ ਕਰਮ ਵੀ ਹੋਣ ਆਰੰਭ ਹੋ ਜਾਂਦੀ, ਜਿਸ 'ਚ ਪੁਰਾਣੇ ਸੰਚਿਤ ਪਾਪ ਜਾਂ ਅਸ਼ੁੱਧ ਇਰਾਦਿਆਂ ਨਾਲ ਭਾਰੀ ਹਾਦਸੇ ਘਟ ਜਾਂਦੇ ਆ। ਧਾਰਮਿਕ ਯਾਤਰਾ ਉੱਤੇ ਜਾਂਦੇ ਹੋਏ ਪੂਰਾ ਪਰਿਵਾਰ ਹਾਦਸੇ ਦਾ ਸ਼ਿਕਾਰ ਹੋ ਗਿਆ। ਸਾਡੇ ਵੈਦਿਕ ਗ੍ਰੰਥ ਕਹਿੰਦੇ ਹਰ ਯਾਤਰਾ ਇੱਕ ਕਰਮ ਯਾਤਰਾ ਆ। ਜਦੋਂ ਕੋਈ ਪਰਿਵਾਰ ਸਮੂਹਿਕ ਤੌਰ ਤੇ ਇੱਕ ਉੱਚ ਆਤਮਿਕ ਥਾਂ ਤੇ ਜਾਂ ਇੱਕ ਰੂਹਾਨੀ ਮਿਸ਼ਨ ਤੇ ਜਦੋਂ ਘਰੋਂ ਤੁਰਦਾ, ਤਾਂ ਸਾਂਝੇ ਕਰਮ ਬੰਧਨ ਇਕੱਠੇ ਰਿਲੀਜ਼ ਕਰਨ ਦਾ ਸਮਾਂ ਵੀ ਉਹੀ ਹੁੰਦਾ। ਮਤਲਬ ਜੇ ਚਾਰ ਮੈਂਬਰ ਆ ਤਾਂ ਚਾਰਾਂ ਦੇ, ਪੰਜ ਆ ਤਾਂ ਪੰਜਾਂ ਦੇ। ਅਜਿਹੇ ਹਾਦਸੇ ਕਈ ਵਾਰੀ ਪੁਰਾਣੇ ਅਧੂਰੇ ਕਰਮਾਂ ਦੇ ਸੰਚਿਤ ਫਲ ਵੀ ਹੁੰਦੇ ਆ। ਕਿਸੇ ਇੱਕ ਮਨੁੱਖਾ ਜੀਵਨ ਦੇ ਪ੍ਰਾਣਾ ਜਿਨ੍ਹਾਂ ਦੀ ਰਿਹਾਈ ਜਾਂ ਉਲਟਾ ਸਮੂਹਿਕ ਰੂਪ ਹੋਵੇ, ਤਾਂ ਇਹ ਕਰਮ ਹੱਸਦੇ ਖੇਡਦੇ ਘਟਨਾ 'ਚ ਵਾਪਰ ਜਾਂਦੇ ਆ। ਸੋ ਕਈ ਵਾਰੀ ਚੜ੍ਹਦਾ ਹੋਇਆ ਫਲ ਤੀਰਥ ਜਾ ਰਹੇ ਵਿਅਕਤੀਆਂ ਨੂੰ ਲੱਭ ਲੈਂਦਾ। ਸੰਚਿਤ ਤੇ ਪ੍ਰਾਰਬਧ ਕਰਮ ਜਦ ਪੱਕ ਜਾਂਦੇ ਆ, ਤਾਂ ਉਹ ਆਪਣਾ ਫਲ ਦੇਣ ਲਈ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਆ। ਇਹੀ ਕਾਰਨ ਹੈ ਕਿ ਰੱਬ ਦੇ ਦਰ ਤੇ ਜਾਂਦੇ ਹੋਏ ਉਸ ਪਰਿਵਾਰ ਨੂੰ ਇੱਕ ਦੁੱਖ ਮਿਲ ਜਾਂਦਾ। ਫਿਰ ਗਏ ਤਾਂ ਬੜੀਆਂ ਸੱਧਰਾਂ ਨਾਲ, ਅਰਦਾਸਾਂ ਕਰ ਕਰਕੇ ਤੁਰੇ ਆ। ਦੂਜਾ ਮੇਰਾ ਸਵਾਲ ਸੀ, ਕਮੀ ਰਹਿ ਕਿੱਥੇ ਗਈ? ਦੇਖੋ, ਆਸਥਾ ਤਾਂ ਹੁੰਦੀ ਆ, ਪਰ ਸ਼ੁੱਧਤਾ ਨਾਲ ਤਿਆਰੀ ਨਹੀਂ ਕੀਤੀ ਹੁੰਦੀ। ਮਨ, ਦਿਲ, ਕਰਮ ਤਿੰਨ ਪਵਿੱਤਰ ਤਰੀਕੇ ਚਾਹੀਦੇ ਆ ਸਾਡੇ ਕਿਸੇ ਧਾਰਮਿਕ ਯਾਤਰਾ ਤੇ ਤੁਰਨ ਤੋਂ ਪਹਿਲਾਂ। ਪਰ ਅਸੀਂ ਕੀ ਕਰਦੇ ਹਾਂ? ਥਾਂ ਨੂੰ ਪਵਿੱਤਰ ਮੰਨਦੇ ਹਾਂ, ਆਪਣੇ ਆਪ ਨੂੰ ਨਹੀਂ। ਧਾਰਮਿਕ ਕਿਰਿਆ ਦੇ ਅਸਲ ਰੂਪ ਵਿੱਚ ਜੇ ਮਨ, ਬਚਨ ਤੇ ਕਰਮ ਇਹ ਤ੍ਰਿਪੂਰਨਤਾ ਜ਼ਰੂਰੀ ਹੈ, ਤਾਂ ਫਿਰ ਉਹ ਕਿਰਿਆ ਕਰਮ ਅਧੂਰਾ ਰਹਿ ਜਾਂਦਾ। ਪਰਿਵਾਰ ਦੀ ਆਸਥਾ ਭਾਵਨਾਤਮਕ ਹੁੰਦੀ ਆ। ਪਿਕਨਿਕ ਮਨਾਉਂਦੇ ਹੋਏ ਲੋਕ ਜਾਂਦੇ ਅੱਜ ਕੱਲ੍ਹ। ਅੰਦਰੂਨੀ ਸ਼ੁੱਧਤਾ, ਕੱਪੜੇ ਪਾ ਲਏ, ਨਿਸ਼ਕਾਮਤਾ ਨਹੀਂ ਹੈ। ਅਕਸਰ ਧਾਰਮਿਕ ਯਾਤਰਾ ਫਿਰ ਲਾਭਦਾਇਕ ਨਹੀਂ ਰਹਿੰਦੀ, ਉਹ ਸੰਘਰਸ਼ਕਾਰੀ ਬਣ ਜਾਂਦੀ ਆ। ਠੀਕ ਹੈ, ਧਰਮ ਸਥਾਨ ਦੀ ਯਾਤਰਾ ਦੇ ਵਿੱਚ ਤੁਸੀਂ ਮੰਨ ਲਓ ਵੀ ਨਹੀਂ ਜੀ, ਆਸਥਾ 'ਚ ਤਾਂ ਕੋਈ ਕਮੀ ਨਹੀਂ ਸੀ, ਪਰ ਆਤਮਿਕ ਤਿਆਰੀ ਕੀਤੀ ਨਹੀਂ। ਵੈਦਿਕ ਲਿਖਤਾਂ ਕਹਿੰਦੀਆਂ ਕਿ ਸ਼ੁੱਧਤਾ ਸਿਰਫ ਤੁਹਾਡੇ ਸਰੀਰ ਦੀ ਜਾਂ ਕੱਪੜਿਆਂ ਦੀ ਨਹੀਂ ਹੈ, ਮਨ, ਇੱਛਾ ਤੇ ਕਰਮ ਦੀ ਵੀ ਹੋਣੀ ਚਾਹੀਦੀ ਆ। ਜੇ ਕੋਈ ਧਾਰਮਿਕ ਥਾਂ ਦੇ ਉੱਤੇ ਲੋਭ, ਪਾਪ ਜਾਂ ਮੌਤ ਦੇ ਡਰ ਤੋਂ ਜਾਂ ਰਿਵਾਜ ਨਿਭਾਉਣ ਲਈ ਜਾਂਦਾ, ਤਾਂ ਨਾ ਨਿਰਭਉ ਹੋਇਆ, ਨਾ ਨਿਰਵੈਰ ਹੋਇਆ, ਨਾ ਨਿਸ਼ਕਾਮ ਹੋਇਆ, ਮਨ ਮੈਲ ਨਾਲ ਭਰੀ ਆ। ਕਈ ਤਾਂ ਹੁੰਦਾ ਵੀ ਪਰਿਵਾਰ ਗਿਆ ਇਕੱਠਾ, ਉੱਥੇ ਇੱਕ ਦੂਸਰੇ ਨਾਲ ਅੱਖ ਮਟੱਕਾ ਕਰਦੇ ਆ ਜਾਂ ਮਨ ਦੀਆਂ ਭਾਵਨਾਵਾਂ ਗਲਤ ਹੁੰਦੀਆਂ, ਤਾਂ ਇਹ ਆਸਥਾ ਥੋੜ੍ਹਾ ਰਹਿੰਦੀ ਹੈ। ਇਹ ਤਾਂ ਬਾਹਰੀ ਸੰਸਕਾਰ ਹੈ ਜਿਹੜੇ ਤੁਸੀਂ ਨਿਭਾਉਣ ਗਏ ਆ। ਫਿਰ ਹਾਦਸੇ ਤਾਂ ਜੀ ਹੋਣੇ ਹੀ ਹੋਣੇ ਆ। ਸੋ ਧਰਮ ਸਥਾਨ ਦਾ ਸੱਚਾ ਫਲ ਸਿਰਫ ਉਹੀ ਪ੍ਰਾਪਤ ਕਰ ਸਕਦਾ ਜਿਹਦਾ ਮਨ, ਬਚਨ, ਕਰਮ ਤਿੰਨੋਂ ਪਵਿੱਤਰ ਹੋਣ। ਸੋ ਧਾਰਮਿਕ ਯਾਤਰਾ ਸਿਰਫ ਰਸਮਾਂ ਨਿਭਾਉਣ ਤੱਕ ਜਿਹੜੇ ਲੋਕ ਜਾਂਦੇ ਆ ਜਾਂ ਪਰੰਪਰਾਵਾਦੀ ਕੱਟੜਤਾ ਹੁੰਦੀ ਆ, ਪਰ ਅੰਦਰੂਨੀ ਸ਼ੁੱਧਤਾ ਨਹੀਂ ਆ, ਨਿਮਰਤਾ ਨਹੀਂ, ਸੱਚੀ ਸ਼ਰਧਾ ਨਹੀਂ, ਤਾਂ ਫਿਰ ਉਹ ਐਕਸੀਡੈਂਟ ਹੀ ਹੋਣੇ ਆ। ਉਹ ਫਿਰ ਧਰਮ ਸਥਾਨ ਜਿਹੜਾ ਉਹ ਅਜਿਹੇ ਟੱਬਰ ਦੀ ਰੱਖਿਆ ਨਹੀਂ ਕਰ ਸਕਦਾ। ਮੇਰੇ ਮਨ 'ਚ ਅਗਲਾ ਸਵਾਲ ਸੀ ਕਿ ਇਹ ਕੀ ਰੱਬ ਦੀ ਮਰਜ਼ੀ ਹੈ ਕਿ ਇਹ ਭਾਣਾ ਵਾਪਰਨਾ ਹੀ ਸੀ? ਰੱਬ ਕਦੇ ਕਿਸੇ ਨੂੰ ਨਹੀਂ ਮਾਰਦਾ।
ਜੋ ਵੀ ਹੁੰਦਾ ਉਹ ਸੰਚਿਤ ਕਰਮਾਂ ਕਰਕੇ ਹੁੰਦਾ। ਰੱਬ ਦੀ ਮਰਜ਼ੀ ਥੋੜ੍ਹਾ ਆ, ਪਰਮਾਤਮਾ ਦੀ ਨਿਯਮਤਤਾ ਹੁੰਦੀ ਹੈ ਕਿ ਤੁਹਾਡੇ ਕਰਮ ਤੁਹਾਡੇ ਆੜੇ ਆਉਣੇ ਹੁੰਦੇ ਆ। ਰੱਬ ਦੀ ਮਰਜ਼ੀ ਹਮੇਸ਼ਾ ਤੁਹਾਡੇ ਕਰਮਾਂ ਅਨੁਸਾਰ ਚੱਲਣੀ ਹੈ। ਕਿਸੇ ਦੀ ਮੌਤ ਜਾਂ ਹਾਦਸਾ ਕਦੇ ਵੀ ਰੱਬ ਦੀ ਕਮਾਂਡ ਰਾਹੀਂ ਨਹੀਂ ਹੁੰਦਾ। ਰੱਬ ਨੇ ਕਦੇ ਕਿਸੇ ਨੂੰ ਬੇਵਜ੍ਹਾ ਨਹੀਂ ਮਾਰਿਆ। ਹਰੇਕ ਹਾਦਸਾ ਮਨੁੱਖ ਦੇ ਆਪਣੇ ਕਰਮ ਫਲ ਦੀ ਕਲਪਨਾ ਹੁੰਦੀ ਹੈ। ਰੱਬ ਕਿਸੇ ਦੀ ਮੌਤ ਜਾਂ ਦੁੱਖ ਵਿੱਚ ਸਿੱਧੀ ਦਖਲਅੰਦਾਜ਼ੀ ਕਰਦਾ ਨਹੀਂ ਹੈ। ਕਰਮਾਂ ਦਾ ਨਿਯਮ ਹੈ, ਜੋ ਕੁਝ ਵੀ ਹੋਣਾ ਉਹ ਤੁਹਾਡੇ ਆਪਣੇ ਸੰਚਿਤ ਕਰਮਾਂ ਦੇ ਨਤੀਜੇ ਆ ਜਾਂ ਪੂਰਵਲੇ ਪ੍ਰਾਰਬਧ, ਜਿਹੜਾ ਕਿਤੇ ਜਨਮ ਲੈ ਕੇ ਹੁਣ ਤੱਕ ਜੋ ਗੁਸਤਾਖੀਆਂ ਤੁਸੀਂ ਕੀਤੀਆਂ ਉਹ ਫਿਰ ਆੜੇ ਆ ਜਾਂਦੀਆਂ। ਰੱਬ ਤਾਂ ਇੱਕ ਗਵਾਹ ਬਣਦਾ, ਸਾਖੀ ਬਣਦਾ। ਕਰਮ ਅਨੁਸਾਰ ਰਸਤੇ ਖੁੱਲ੍ਹੇ ਪਏ ਆ ਜਾਂ ਰਸਤੇ ਬੰਦ ਹੋ ਗਏ। ਰੱਬ ਕਦੇ ਕਿਸੇ ਦੀ ਮੌਤ ਚਾਹੁੰਦਾ ਨਹੀਂ ਹੈ। ਪਰ ਸਾਥੀਓ, ਜੇ ਪਿਛਲੇ ਜਨਮਾਂ ਦੇ ਕਰਮ ਅਜੇ ਤੱਕ ਭੁਗਤਣੇ ਤੁਹਾਡੇ ਬਾਕੀ ਆ, ਤਾਂ ਉਹ ਆਪਣਾ ਫਲ ਕਿਤੇ ਨਾ ਕਿਤੇ ਤਾਂ ਉਹਨਾਂ ਨੇ ਦੇਣਾ ਹੀ ਹੈ। ਫਿਰ ਉਹ ਚਾਹੇ ਤੁਸੀਂ ਮੰਦਰ ਚਲ ਜਾਓ, ਗੁਰਦੁਆਰੇ ਚਲ ਜਾਓ ਜਾਂ ਕਿਸੇ ਵੀ ਦੁਨੀਆ ਦੇ ਧਰਮ ਸਥਾਨ 'ਤੇ ਚਲੇ ਜਾਓ, ਕਰਮ ਤੁਹਾਡੇ ਨਾਲ ਹੀ ਚੱਲਣੇ ਆ। ਜੇ ਮਾੜੇ ਆ ਤਾਂ ਉਹ ਸਮਾਂ ਉੱਥੇ ਨਿਸ਼ਚਿਤ ਹੈ, ਅਜਿਹਾ ਵਾਪਰ ਜਾਣਾ। ਮੇਰੇ ਮਨ 'ਚ ਇੱਕ ਸਵਾਲ ਹੋਰ ਆਇਆ ਚੌਥਾ, ਕਿ ਕੀ ਉਹ ਥਾਂ ਅਸਲ 'ਚ ਸ਼ਕਤੀਸ਼ਾਲੀ ਜਾਂ ਪਵਿੱਤਰ ਨਹੀਂ ਸੀ ਜਿੱਥੇ ਵਿਚਾਰੇ ਇੱਦਾਂ ਗਏ ਆ? ਤਿੰਨੋਂ ਚੀਜ਼ਾਂ ਠੀਕ ਸੀ, ਤਾਂ ਕੀ ਉਹ ਥਾਂ ਉਹਨਾਂ ਨੂੰ ਉਸ ਥਾਂ ਦੀ ਸ਼ਕਤੀ ਬਚਾ ਨਹੀਂ ਸਕੀ? ਧਰਮ ਸਥਾਨ ਦੀ ਸ਼ਕਤੀ ਸਦਾ ਮੌਜੂਦ ਰਹਿੰਦੀ ਆ, ਪਰ ਯਾਤਰੀ ਦੀ ਸਥਿਤੀ, ਤਿਆਰੀ, ਮਰਿਆਦਾ ਉਹ ਕੀ ਹੈ? ਜੋ ਜਾਚ ਕੇ ਜਾਂਦਾ ਉਹਨੂੰ ਬਚਾਅ ਵੀ ਮਿਲ ਜਾਂਦਾ, ਜੋ ਬਿਨਾਂ ਤਿਆਰੀ ਦੇ ਜਾਂਦਾ ਉਹ ਫਿਰ ਲੀਹੇ ਗੱਡੀ ਉਹਦੀ ਉਤਰਨੀ ਹੈ। ਧਰਮ ਸਥਾਨ ਦੀ ਸ਼ਕਤੀ ਉੱਥੇ ਆਉਣ ਵਾਲਿਆਂ ਦੀ ਭਾਵਨਾ, ਊਰਜਾ 'ਤੇ ਆਧਾਰਿਤ ਹੁੰਦੀ ਹੈ। ਥਾਂ ਪਵਿੱਤਰ ਆ, ਪਰ ਜੇ ਉੱਥੇ ਆਉਣ ਵਾਲਾ ਮਨੁੱਖ ਹੀ ਅਪਵਿੱਤਰ ਹੈ, ਉਹਦੀ ਭਾਵਨਾ ਦੇ ਵਿੱਚ ਹੰਕਾਰ ਹੈ, ਅਸ਼ਲੀਲਤਾ ਹੈ, ਜਾਂ ਸੈਲਫੀਆਂ ਖਿੱਚਣ ਗਿਆ, ਆਊਟਿੰਗ ਲਈ ਮੂਡ 'ਚ ਗਿਆ ਆ, ਫੋਟੋਆਂ ਹੀ ਖਿਚਾਉਣ ਲੱਗ ਪਏ, ਤਾਂ ਤੁਸੀਂ ਸਮਝ ਸਕਦੇ ਕਿ ਉਸ ਸਥਾਨ ਦੀ ਸ਼ਕਤੀ ਰੌਸ਼ਨ ਰਹੇਗੀ? ਬਲਕਿ ਨਹੀਂ, ਉਹੀ ਊਰਜਾ ਉਲਟ ਪ੍ਰਭਾਵ ਦੇਵੇਗੀ ਫਿਰ। ਧਰਮ ਸਥਾਨਾਂ ਦੀ ਸ਼ਕਤੀ ਸਥਾਨਾਂ ਦੀ ਨਹੀਂ ਹੈ, ਭਾਵਨਾ ਦੀ ਉਤਪਤੀ ਤੇ ਨਿਰਭਰ ਕਰਦਾ ਹੈ। ਜੇਕਰ ਉਸ ਥਾਂ ਜਾਣ ਵਾਲੇ ਵਿਅਕਤੀ ਦੇ ਅੰਦਰ ਆਤਮਿਕ ਤਾਲਮੇਲ, ਨਿਮਰਤਾ, ਤਿਆਗ, ਸ਼ੁੱਧ ਇਰਾਦਾ ਨਹੀਂ, ਤਾਂ ਉਹ ਥਾਂ ਰੱਖਿਆ ਕਵਚ ਨਹੀਂ ਬਣੇਗੀ, ਕਦੀ ਵੀ ਨਹੀਂ। ਸ਼ਕਤੀ ਇੱਕ ਤਾਲਮੇਲ ਆ, ਥਾਂ, ਸੰਕਲਪ ਅਤੇ ਕਰਮ ਤਿੰਨੋਂ ਮਿਲਣੇ ਚਾਹੀਦੇ ਆ। ਮਾਰਕੰਡੇ ਪੁਰਾਣ ਇੱਕ ਗ੍ਰੰਥ ਆ, ਉਹ ਕਹਿੰਦਾ ਕਿ ਅਸ਼ੁੱਧਤਾ ਵਾਲੇ ਸਥਾਨਾਂ ਉੱਤੇ ਗਿਆਨਹੀਨ ਜਾਂ ਅਰਚਨਾ ਵਿਹੂਣ ਪਰਿਵਾਰ ਜੇ ਚਲਾ ਜਾਂਦਾ ਹੈ ਤਾਂ ਨਾਸ਼ ਤੇ ਦੁੱਖ ਦਾ ਕਾਰਨ ਬਣੇਗਾ ਹੀ ਬਣੇਗਾ। ਕਈ ਵਾਰੀ ਉਹ ਸਥਾਨ ਜਿੱਥੇ ਤੁਸੀਂ ਜਾ ਰਹੇ ਹੋ, ਪਹਿਲਾਂ ਕਿਤੇ ਉੱਥੇ ਤਾਂਤਰਿਕ ਕਿਰਿਆ ਹੋਈ ਹੁੰਦੀ ਹੈ, ਕਿਸੇ ਨੇ ਕੁਛ ਇੱਦਾਂ ਦਾ ਤਾਂਤਰਿਕ ਕਰਮ ਕਰ ਦਿੱਤਾ ਹੈ ਨਾ। ਕਈ ਵਾਰੀ ਹੁੰਦਾ ਕੇਅਰ ਟੇਕਰ ਨਹੀਂ ਹੁੰਦਾ, ਉੱਥੇ ਕੋਈ ਤਾਂਤਰਿਕ ਕਿਰਿਆ ਕਰ ਗਿਆ ਅਘੋਰੀ, ਤਾਂ ਜਾਂ ਉਹ ਪਵਿੱਤਰਤਾ ਵਿਹੂਣਾ ਹੋ ਜਾਂਦਾ ਥਾਂ ਜਾਂ ਅਪਵਿੱਤਰ ਹੋ ਗਿਆ। ਇਸ ਲਈ ਉਹ ਥਾਂ ਜਿੱਥੇ ਪਰੰਪਰਾ ਨਹੀਂ ਸੀ, ਆਤਮਿਕ ਤਾਕਤ ਖਤਮ ਹੋ ਗਈ ਉੱਥੇ, ਫਿਰ ਕੀ ਹੈ, ਜਾਦੂ ਟੂਣਿਆਂ ਵਾਲੀ ਉਹ ਜਗ੍ਹਾ ਰਹਿ ਗਈ। ਸੋ ਅਕਾਲ ਮ੍ਰਿਤੂ ਦੀ ਸੰਭਾਵਨਾ ਇੱਦਾਂ ਹੋ ਜਾਂਦੀ ਜਦੋਂ ਐਕਸੀਡੈਂਟ ਹੁੰਦੇ ਆ। ਜੋ ਮਨੁੱਖ ਆਪਣੇ ਪਿਛਲੇ ਜਨਮਾਂ ਦੇ ਅਧੂਰੇ ਕਰਮ, ਸੰਕਲਪ ਜਾਂ ਅਣਪੂਰੇ ਰਿਣ ਲੈ ਕੇ ਜਨਮਦਾ, ਉਹਨਾਂ ਦੀ ਜ਼ਿੰਦਗੀ ਵਿੱਚ ਅਕਾਲ ਮੌਤ ਦੇ ਸੰਕੇਤ ਲਿਖੇ ਹੁੰਦੇ ਆ। ਸੋ ਪਰਿਵਾਰਕ ਰੂਪ ਵਿੱਚ ਜੇਕਰ ਇਹ ਕਰਮ ਫਲ ਸੰਯੁਕਤ ਹੋ ਜਾਏ, ਮਲਟੀਪਲਾਈ ਹੋ ਜਾਏ, ਤਾਂ ਪੂਰੇ ਦਾ ਪੂਰਾ ਟੱਬਰ ਅਕਾਲ ਸੰਕਟ 'ਚ ਆ ਜਾਂਦਾ।
ਇਹਨੂੰ ਅਸੀਂ ਕਹਿੰਦੇ ਹਾਂ ਸੰਚਿਤ ਕਰਮਾਂ ਦਾ ਸਮੂਹਕ ਨਿਪਟਾਰਾ। ਸੋ ਐਟ ਏ ਟਾਈਮ ਸਾਰਿਆਂ ਦਾ ਉੱਥੇ ਇੱਕ ਹਿਸਾਬ ਕਿਤਾਬ ਲਿਖਿਆ ਹੁੰਦਾ ਤੇ ਉਹ ਹੁੰਦੇ ਸੰਚਿਤ ਕਰਮ ਇਕੱਠੇ ਹੋ ਜਾਂਦੇ ਆ। ਬਾਕੀ ਕਈ ਥਾਵਾਂ ਅਵਿਸ਼ਾਪਤ ਹੁੰਦੀਆਂ, ਚਲੇ ਤਾਂ ਅਸੀਂ ਜਾਈਦਾ। ਪਤਾ ਕੀ ਹੁੰਦਾ, ਪਿਛਲੇ ਜਨਮ ਦੇ ਰਿਸ਼ਤੇ ਆ, ਕਈ ਥਾਵਾਂ ਭੂਗੋਲਿਕ ਤੌਰ ਤੇ ਪਵਿੱਤਰ ਲੱਗ ਰਹਿੰਦੀਆਂ ਸਾਨੂੰ, ਹੈ ਨਾ, ਪਰ ਕਾਲ ਚੱਕਰ ਦੇ ਅਨੁਸਾਰ ਉਹ ਥਾਵਾਂ ਸਮੇਂ ਦੇ ਕਾਲ ਚੱਕਰ 'ਚ, ਕਿਉਂਕਿ ਉੱਥੇ ਆਮ ਮਨੁੱਖ ਲਈ ਉਹ ਸ਼ੁਭ ਨਹੀਂ ਰਹਿ ਜਾਂਦੀਆਂ। ਜੋ ਵਿਅਕਤੀ ਪਿਛਲੇ ਜਨਮ 'ਚ ਕਿਸੇ ਥਾਂ ਵਿਅਕਤੀਗਤ ਦੁੱਖ ਜਾਂ ਅਪਰਾਧ ਕਰਕੇ ਉੱਥੇ ਆ ਗਿਆ, ਗਏ ਤਾਂ ਉੱਥੇ ਧਰਮ ਕਰਮ ਨਿਭਾਉਣ ਸੀ, ਉੱਥੇ ਤੁਹਾਡੀਆਂ ਭਾਵਨਾਵਾਂ ਬਦਲ ਗਈਆਂ, ਤੁਸੀਂ ਹੋਰ ਕਿਰਿਆ ਕਲਾਪ ਕਰਿਆ, ਤਾਂ ਉਹ ਥਾਂ ਦੀ ਯਾਤਰਾ ਇਸ ਜਨਮ 'ਚ ਤੁਹਾਡੇ ਉਹਨਾਂ ਕਰਮਾਂ ਦੀ ਪੂਰਤੀ ਦੀ ਵਸੂਲੀ ਕਰੇਗੀ। ਮਤਲਬ ਇਹ ਕਿ ਜਿਹੜੀ ਥਾਂ ਉੱਤੇ ਤੁਸੀਂ ਮੱਥਾ ਟੇਕਣ ਜਾ ਰਹੇ ਹੋ, ਉਹ ਥਾਂ ਤੁਸੀਂ ਪਿਛਲੇ ਜਨਮ 'ਚ ਵੀ ਕਿਤੇ ਗਏ ਤਾਂ ਸੀ, ਪਰ ਜਿਹੜੇ ਉੱਥੇ ਕਰਮ ਕਲਾਪ ਕਰਕੇ ਆਏ ਉਹ ਅਪਵਿੱਤਰ ਸੀ। ਫਿਰ ਉੱਥੇ ਤੁਹਾਡਾ ਦੁਬਾਰਾ ਤੁਹਾਨੂੰ ਇਸ ਜਨਮ 'ਚ ਬੁਲਾਇਆ ਗਿਆ ਤੇ ਉੱਥੇ ਤੁਹਾਡਾ ਫਿਰ ਸਾਰਾ ਹਿਸਾਬ ਕਿਤਾਬ ਜਿਹੜਾ ਉੱਥੇ ਸੰਪੂਰਨ ਕੀਤਾ ਗਿਆ। ਕਈ ਵਾਰੀ ਪਿੱਤਰਾਂ ਦੀ ਆਤਮਾ ਅਧੂਰੀ ਚਲੀ ਜਾਂਦੀ ਹੈ, ਤਾਂ ਜੇ ਪਿੱਤਰ ਦੋਸ਼ ਹੁੰਦਾ ਤਾਂ ਉਸ ਦਾ ਸੰਬੰਧ ਉਸ ਧਾਰਮਿਕ ਸਥਾਨ ਨਾਲ ਨਹੀਂ ਹੁੰਦਾ, ਤੁਸੀਂ ਉੱਥੇ ਚਲੇ ਗਏ ਆ, ਤਾਂ ਅਜਿਹੇ ਥਾਵਾਂ ਤੇ ਜਾ ਕੇ ਵੀ ਰਸਤਿਆਂ 'ਚ ਹਾਦਸੇ ਘਟ ਜਾਂਦੇ ਆ। ਇੱਕ ਥਾਂ ਲਿਖਿਆ ਕਿ ਜੇਕਰ ਪਿੱਤਰ ਦੀ ਆਤਮਾ ਸੰਤੁਲਿਤ ਰਹਿ ਜਾਏ, ਜਿਹੜੇ ਮ੍ਰਿਤਕ ਪਿੱਤਰ ਨੇ, ਤਾਂ ਉਸ ਸਥਾਨ ਉੱਤੇ ਦੁਬਾਰਾ ਕੋਈ ਵੀ ਮੱਥਾ ਟੇਕਣ ਜਾਵੇ ਤਾਂ ਸੰਕਟ ਜਨਮ ਲੈ ਜਾਂਦਾ। ਦੇਖ ਲਓ, ਪਿੱਤਰਾਂ ਦੀ ਆਤਮਾ ਸੰਤੁਲਿਤ ਹੈ, ਉੱਥੇ ਤੁਸੀਂ ਚਲੇ ਗਏ ਤਾਂ ਇਹ ਸੰਕਟ ਤੁਹਾਡੇ ਤੇ ਮੰਡਰਾਏਗਾ ਹੀ ਮੰਡਰਾਏਗਾ। ਸੋ ਧਾਰਮਿਕ ਯਾਤਰਾ ਤੇ ਨਿਕਲਣ ਤੋਂ 11 ਘੰਟੇ ਪਹਿਲਾਂ ਪਰਿਵਾਰ ਦਾ ਹਰ ਮੈਂਬਰ 5 ਕਾਲੇ ਤਿਲ, 5 ਨੀਲੇ ਫੁੱਲ, 5 ਗੁੜ ਦੇ ਟੁਕੜੇ। ਮੈਂ ਅੰਤਿਮ ਸੁਪਰ ਉਪਾਅ ਵੱਲ ਪਹੁੰਚ ਗਈ ਹਾਂ। 5 ਕਾਲੇ ਤਿਲ, 5 ਨੀਲੇ ਫੁੱਲ, 5 ਗੁੜ ਦੇ ਟੁਕੜੇ। ਧਰਤੀ ਨੂੰ ਨਮਸਕਾਰ ਕਰੋ, ਇਹਨਾਂ ਨੂੰ ਇੱਕ ਪੋਟਲੀ 'ਚ ਬੰਨੋ, ਸਮੱਗਰੀ ਨੂੰ ਉਸ ਸ਼ਾਂਤ ਥਾਂ ਤੇ ਰੱਖਿਓ, ਪਿੱਛੇ ਮੁੜ ਕੇ ਨਹੀਂ ਦੇਖਣਾ। ਫਿਰ ਆਪਣੇ ਘਰ ਦੇ ਬਾਹਰ ਮੱਥਾ ਟੇਕੋ ਤੇ ਯਾਤਰਾ ਸ਼ੁਰੂ ਕਰੋ। ਇਹ ਕਰਮ ਅਣਚਾਹੀਆਂ ਰੋਕਾਂ, ਵਿਪਤਾਵਾਂ ਤੇ ਕਰਮਾਂ ਦੀ ਰੁਕਾਵਟ ਨੂੰ ਟਾਲਣ ਵਾਲਾ ਇੱਕ ਸ਼ਕਤੀਸ਼ਾਲੀ ਉਪਾਅ ਹੈ। ਸੋ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕੀ ਤੁਸੀਂ ਕਦੇ ਤੱਤ ਗਿਆਨ ਪਹਿਲਾਂ ਸੁਣਿਆ ਸੀ ਇਹ ਵਾਲਾ? ਕੀ ਤੁਹਾਡੀ ਵੀ ਕਦੇ ਇਦਾਂ ਦੀ ਧਾਰਮਿਕ ਯਾਤਰਾ ਹੋਈ ਹੈ ਜਿੱਥੇ ਅਚਾਨਕ ਕੋਈ ਦੁੱਖ 'ਚ ਤਬਦੀਲ ਹੋ ਗਈ ਉਹ ਧਾਰਮਿਕ ਯਾਤਰਾ? ਕਮੈਂਟ ਕਰਕੇ ਮੈਨੂੰ ਦੱਸਣਾ ਕਿ ਕੀ ਤੁਸੀਂ ਅਜੇ ਤੱਕ ਧਾਰਮਿਕ ਯਾਤਰਾ ਦੀ ਅਸਲੀ ਤਿਆਰੀ ਨਹੀਂ ਕੀਤੀ? ਜੇਕਰ ਤੁਹਾਡੀ ਮਾਨਸਿਕਤਾ ਦੇ ਵਿੱਚ ਕੋਈ ਹਲਚਲ ਹੈ ਤਾਂ ਕਮੈਂਟ ਕਰ ਦਿਓ ਕਿ ਮੈਂ ਅਨੁਭਵ ਕੀਤਾ। ਮੈਂ ਇਹ ਵੀਡੀਓ ਅਜਿਹੇ ਪਰਿਵਾਰਾਂ ਨੂੰ ਤੁਸੀਂ ਭੇਜੋ ਜਿਹੜੇ ਅਕਸਰ ਧਾਰਮਿਕ ਯਾਤਰਾਵਾਂ ਤੇ ਜਾਂਦੇ ਰਹਿੰਦੇ ਆ। ਫੈਮਿਲੀ ਫਰੈਂਡਸ ਆਪਣੇ ਮੋਬਾਈਲ 'ਚ ਦਰਜ ਸਭ ਕੰਟੈਕਟ ਨੰਬਰਾਂ ਨਾਲ ਸਾਂਝੀ ਕਰ ਦਿਓ, ਸ਼ਾਇਦ ਕਿਸੇ ਦੀ ਯਾਤਰਾ ਮੇਰੀ ਇਹ ਵੀਡੀਓ ਸੁਣ ਕੇ ਸੁਰੱਖਿਅਤ ਹੋ ਜਾਏ। ਸੋ ਵੀਡੀਓ ਚੰਗੀ ਲੱਗੀ ਹੈ, ਲਾਈਕ ਕਰ ਦਿਓ, ਪਰਿਵਾਰ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਜੇ ਹੋਰ ਵੀ ਅਜਿਹੀਆਂ ਅੰਤਰਾਤਮਾ ਖੋਲ੍ਹਣ ਵਾਲੀਆਂ ਸੱਚਾਈਆਂ ਤੁਹਾਡੇ ਸਨਮੁਖ ਲਿਆ ਕੇ ਪੇਸ਼ ਕਰਾਂਗੀ। ਆਪਣਾ ਖਿਆਲ ਰੱਖੋ। Till then, bye bye. ਸੋ ਧਾਰਮਿਕ ਯਾਤਰਾ ਤੇ ਜਾਂਦੇ ਹੋ, ਧਿਆਨ ਰੱਖਣਾ ਕਿਤੇ ਤੁਹਾਡੀ ਇਹ ਆਖਰੀ ਯਾਤਰਾ ਨਾ ਬਣ ਜਾਏ, ਕਿਉਂਕਿ ਆਸਥਾ ਤਾਂ ਸੀ ਪਰ ਇਜਾਜ਼ਤ ਨਹੀਂ ਸੀ ਉੱਥੇ ਜਾਣ ਦੀ, ਪਰ ਤੁਸੀਂ ਤੁਰ ਪਏ। ਸੋ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖੋ। ਮੇਰੀ ਵੀਡੀਓ ਬਹੁਤ ਕੰਮ ਦੀ ਹੈ, ਬਹੁਤ ਪਾਇਦਾਰ ਹੈ, ਇਸ ਲਈ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਲਈ। Till then, bye bye.